Awareness ਦੀ ਗੱਲ ਹੈ, ਜਿਸ ਤਰੀਕੇ ਨਾਲ ਅਵੇਅਰਨੈਸ ਆ ਰਹੀ ਹੈ, Nature ਵੀ ਉਹਦੇ ਹੱਕ 'ਚ ਹੈ ਅਵੇਅਰਨੈਸ ਦੇ, ਕੁਝ ਕਰ ਰਹੀ ਹੈ। ਕਰੋਨੇ ਵਾਲੇ ਲੋਕ ਸੋਚਣ ਲੱਗ, ਰੱਬ ਵੱਲ ਨੂੰ ਸੋਚਣ ਲੱਗ। ਆਪਾਂ ਜਿਹੜੀ ਗੱਲ ਕਹਾਂਗੇ ਉਹਨੂੰ ਲੋਕ ਸੁਣਨਗੇ। ਕਈ ਲੋਕ ਹੋਰ ਵੀ ਕਰਦੇ ਨੇ ਗੱਲਾਂ। ਉਹ ਮੁਸਲਮਾਨ ਕਹੀ ਜਾਂਦਾ ਐਵੇਂ ਕਰੋ, ਨੋਟ ਚੜਦੇ ਨੇ, ਸਾਨੂੰ ਕੁਝ ਨਹੀਂ ਹੁੰਦਾ, ਸਾਡਾ ਅੱਲਾ ਬਚਾਊ ਸਾਨੂੰ, ਕਰਦੇ ਨਾ। ਉਹਨਾਂ ਦੇ ਲਿਖਿਆ ਹੋਇਆ ਜਿਹੜਾ ਅੱਲਾ ਨਾਲ ਜੁੜਿਆ ਬਚਣਾ ਉਹ ਨਹੀਂ ਹੈ। ਉਹ ਸਾਡੇ ਵੀ ਉਹ ਲਿਖਿਆ ਹੋਇਆ ਗ੍ਰੰਥ ਇੱਕੋ ਹੀ ਹੈ ਭਵਿੱਖਬਾਣੀ ਦਾ। ਖਾਲਸੇ ਵਾਲੀ ਵੇਸ਼ਭੂਸ਼ਾ ਇਹ ਮੁਸਲਮਾਨਾਂ ਦੇ ਵੀ ਉਹੀ ਲਿਖੀ ਹੋਈ ਹੈ। ਧਰਮ ਉਹ ਸਟੈਂਡਰਡ ਦਾ ਜੇ ਨਾ ਹੋਵੇ, ਉਹ ਸਟੈਂਡਰਡ ਦੇ ਵਿੱਚ ਜੇ ਨਾ ਗੱਲ ਕਰੇ, ਬਲਕਿ ਉਹ ਸਟੈਂਡਰਡ ਤੋਂ ਉੱਚੀ ਗੱਲ ਕਰੇ ਜਿਸ ਸਟੈਂਡਰਡ ਦਾ ਬਹੁਤ ਗਿਆਨ ਸੰਸਾਰ ਕੋਲ ਹੈ, ਫਿਰ ਧਰਮ ਉੱਤੇ ਆਉਂਦਾ, ਉਹ ਆਊਗਾ। ਉਹ ਇਹ ਧਰਮ ਤੇ ਬਿਨਾਂ ਹੋਰ ਕੋਈ ਹੈ ਨਹੀਂ, ਕਿਉਂਕਿ ਧਾਰਮਿਕ ਲੋਕਾਂ ਨੇ ਅਗਿਆਨਤਾ ਫੈਲਾ ਕੇ ਹੀ Guru ਬਣੇ, Guru ਬਣਦੇ ਨੇ ਉਹ। ਜੇ ਗਿਆਨ ਫੈਲਾ, ਗਿਆਨ ਦੀ ਰੋਸ਼ਨੀ Guru ਬਣਨਾ ਹੁੰਦਾ ਤਾਂ ਉਹ ਵੀ ਆਪ ਰੋਸ਼ਨ 'ਚ ਆ ਜਾਂਦਾ। ਰੋਸ਼ਨੀ ਕਰਨ ਵਾਲਾ ਰੋਸ਼ਨੀ ਹੀ ਨਹੀਂ, ਉਹ ਆਪਣੇ ਅੰਦਰ ਖੋਟ ਕਿਵੇਂ ਰੱਖ ਲੂ ਬਈ? ਉਹਨਾਂ ਨੇ ਰੱਖਣੀ ਹੈ ਖੋਟ ਦੋਆਂ ਨੇ, ਉਹ ਰੋਸ਼ਨੀ ਵਾਲੇ ਪਾਸੇ ਜਾਂਦੇ ਹੀ ਨਹੀਂ। ਜਾਣ ਕੇ ਉਹ ਉਹਨਾਂ ਦਾ ਆਪਣਾ ਆਪ ਲੱਗਾ ਹੁੰਦਾ। ਉਹਨਾਂ ਦੀ ਮਜਬੂਰੀ ਹੈ ਹਨੇਰਾ ਰੱਖਣ, ਸਾਡੀ ਮਜਬੂਰੀ ਹੈ ਹਨੇਰਾ ਹਟਾਉਣਾ। ਅਸੀਂ ਤਾਂ ਹਨੇਰਾ ਹਟਾ ਰਹੇ ਹਾਂ, ਉਹ ਹਨੇਰਾ ਫੈਲਾ ਰੱਖ ਰਹੇ ਨੇ। ਚੋਰ ਨੂੰ ਹਨੇਰੇ 'ਚ ਫਾਇਦਾ ਹੁੰਦਾ, ਹਨੇਰੇ 'ਚ ਚੋਰੀ ਕਰੇ ਨਾ ਤੂੰ, ਚੋਰ ਨੂੰ ਹਨੇਰੇ 'ਚ ਫਾਇਦਾ, ਮਾਲਕ ਨੂੰ ਜਿਹਨੇ ਰਾਖੀ ਕਰਨੀ ਹੈ ਚੋਰ ਤੋਂ ਬਚਣ ਵਾਸਤੇ ਉਹਨੂੰ ਲਾਈਟ ਰੱਖਣੀ ਪੈਣੀ ਹੈ। ਹੁਣ ਚੋਰ ਜਿਹੜੇ ਹਰਾਮਖੋਰ ਨੇ ਉਹਨਾਂ ਤੋਂ ਬਚਾਉਣ ਵਾਸਤੇ ਸਟਰੀਟ ਲਾਈਟਾਂ ਜਾਲਣੀਆਂ ਪੈਣੀਆਂ ਨੇ। ਜਲਦੀ ਆ ਗੌਰਮੈਂਟ ਇਹ ਸਟਰੀਟ ਲਾਈਟ ਨਾ, ਹਰ ਸਟਰੀਟ ਦੇ ਵਿੱਚ ਕੋਈ ਆਪਣੀ ਸਿਆਣਾ ਬੰਦਾ ਹੋਵੇ, ਉਹ ਆਪਣਾ ਦੋਆਂ ਨੂੰ ਸਮਝਾਉਣ ਵਾਲਾ ਹੋਵੇ, ਹੋ ਜਾਣਾ। ਸਟਰੀਟ ਲਾਈਟ ਨੇ ਮੋਬਾਈਲ ਵਾਲੇ ਹੈਗੇ ਨੇ ਮੁੰਡੇ, ਚੋਰਾਂ ਖਾਤਰ ਬਹੁਤ ਔਖਾ ਹੋ ਜਾਣਾ। ਉਹ ਸੋਚਣਗੇ ਵੀ ਇਹਨਾਂ ਦੇ ਬੱਚੇ ਤਾਂ ਨਹੀਂ ਕਿਤੇ ਕੁਝ ਮੈਨੂੰ ਕਹਿ ਦੇਣਗੇ, ਸਵਾਲ ਕਰ ਦੇਣਗੇ। ਬੱਚੇ ਸੁਣਦੇ ਨੇ ਮੋਬਾਈਲ ਤੋਂ, ਜੇ ਕੁਝ ਬੋਲਤਾ ਰੋਜ਼ ਉੱਥੇ ਟੀਵੀ ਤੇ ਚਰਚਾ ਹੁੰਦੀ ਹੈ, ਜੇ ਕੁਝ ਬੋਲਤਾ ਘਰਾਂ ਨੂੰ ਜਾਣ ਤੇ ਹਟ ਜਾਣਗੇ ਸੰਤ। ਉਹਨਾਂ ਨੂੰ ਇਹ ਵੀ ਪਤਾ, ਜਿਹੜੇ ਸਾਡੇ ਸੇਵਕ ਨੇ ਉਹਨਾਂ ਨੂੰ ਪਤਾ ਲੱਗ ਗੱਲ ਦਾ ਚਰਚਾ। ਹੁਣ ਅਸੀਂ ਕਿਹੜੇ ਮੂੰਹ ਨਾਲ ਜਾਈਏ ਉਹਨਾਂ ਸਾਹਮਣੇ?